ਜੰਮਾਬਦ ਅੱਜ ਸਾਰੇ 2-3 ਮੁੱਦੇ ਹੈਗੇ ਜਿਹੜੇ ਅਸੀਂ ਹੜਤਾਲ ਕੀਤੀ ਆ ਪਹਿਲਾ ਮੁੱਦਾ ਸਾਡਾ ਹੈਗਾ ਸਾਡੇ ਮਾਨਯੋਗ ਸੀਨੀਅਰ ਬਾਰ ਮੈਂਬਰ ਸ਼੍ਰੀ ਐ ਕੇ ਸੋਨੀ ਐਡਵੋਕੇਟ ਸਾਹਿਬ ਹੈਗੇ ਆ ਸਾਡੇ ਬਾਰ ਦੇ ਖੜੇ ਸੀਨੀਅਰ ਮੋਸਟ ਐਡਵੋਕੇਟ ਉਹ ਐਸ ਡੀ ਐਮ ਸਾਹਿਬ ਦੀ ਕੋਰਟ 'ਚ ਮਿਤੀ 28 ਤਰੀਕ ਨੂੰ ਪੇਸ਼ ਹੈ ਰੀਡਰ ਕੋਲ ਡੇਟ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਇੰਨੇ ਨੂੰ ਹੀ ਮਾਨਯੋਗ ਐਸ ਡੀ ਐਮ ਸਾਹਿਬ ਨੂੰ ਨਿੱਜੀ ਤੌਰ ਤੇ ਇੰਨਾ ਹੰਕਾਰੀ ਸੁਭਾਅ ਅਸੀਂ ਮੈਜਨ ਨਹੀਂ ਕੀਤਾ ਸੀਗਾ ਔਰ ਉਹਨਾਂ ਨੇ ਉਹਨਾਂ ਨੇ ਬਦਤਮੀਜ਼ੀ ਕੀਤੀ ਸੋਨੀ ਸਾਹਿਬ ਨੂੰ ਔਰ ਬਾਰ ਦੇ ਸੀ ਬਾਕੀ ਮੈਂਬਰ ਸਾਹਿਬਾਨ ਨੇ ਇਹ ਵੀ ਗੱਲ ਕਹੀ ਕਿ ਸੋਨੀ ਸਾਹਿਬ ਸੀਨੀਅਰ ਮੈਂਬਰ ਆ ਬਾਰ ਦੇ ਤੁਸੀਂ ਜਨਾ ਕਰੋ ਲੇਕਿਨ ਉਹਦੇ باوجود ਵੀ ਉਹਨਾਂ ਨੇ ਭੱਦੀ ਸ਼ਮਦਾਵੀ ਇਸਤੇਮਾਲ ਕੀਤਾ ਔਰ ਕੁਰਸੀ ਨੂੰ ਲੱਤ ਮਾਰ ਕੇ ਅੰਦਰ ਚਲੇ ਗਏ ਉਹਨੇ ਬੜੀ ਮੰਦ ਭਾਦੀ ਔਰ ਡੋਖ ਵਾਲੀ ਗੱਲ ਆ ਕਿ ਇਹ ਪਬਲਿਕ ਸਰਵੰਟ ਹੈਗੇ ਲੋਕਾਂ ਦੀ ਸੇਵਾ ਲਈ ਇਹਨਾਂ ਨੂੰ ਅਪਾਇਨ ਕੀਤਾ ਗਿਆ ਸਭਧਾਨ ਦੀ ਝੋਖਾ ਖਾ ਕੇ ਦੇਖਦੀ ਸੇਵਾ ਕਰਨ ਲਈ ਆਏ ਆ ਇਹਨਾਂ ਨੂੰ ਵਕੀਲ ਤਾਂ ਕੀ ਆਮ ਪਬਲਿਕ ਨਾਲ ਵੀ ਪਿਆਰ ਨਾਲ ਗੱਲ ਕਰਨੀ ਚਾਹੀਦੀ ਆ ਇਹ ਕੁਰਸੀ ਦਾ ਇਨਾ ਰੋਬ ਔਰ ਕੁਰਸੀ ਦਾ ਇਨਾ ਦਾਬਾ ਕਿਸ ਗੱਲ ਦਾ ਦਾਬਾ ਇਸ ਗੱਲ ਦਾ ਅਸੀਂ ਉਹਨਾਂ ਨੂੰ ਮਿਲੇ ਗੱਲ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ ਡੀਸੀ ਸਾਹਿਬ ਨੂੰ ਵੀ ਮਿਲੇ ਲੇਕਿਨ ਮੈਨੂੰ ਐ ਲੱਗਦਾ ਕਿ ਪ੍ਰਸ਼ਾਸਨ ਆਪਣੇ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਦ ਕਿ ਗੱਲ ਐਡੀ ਕੁਝ ਵੀ ਨਹੀਂ ਸੀ ਸੋਨੀ ਸਾਹਿਬ ਸਾਡੇ ਬਜ਼ੁਰਗ ਹੈਗਾ ਬੰਦਾ ਇੰਨੇ ਹੀ ਕਹਿੰਦਾ ਵੀ ਸੋਨੀ ਸਾਹਿਬ ਕੋਈ ਗੱਲ ਨਹੀਂ ਮੇਰੇ ਦਿਲ 'ਚ ਕੁਝ ਨਹੀਂ ਹੈ ਲੇਕਿਨ ਉਹ ਜਿਹੜੀ ਉਹਨਾਂ ਦੀ ਐਡਮੈਂਟ ਨੇਚਰ ਆ ਉਹ ਇੱਥੋਂ ਸ਼ੋ ਹੋਉਂਦਾ ਹੈ ਕਿ ਉਹ ਜਿਹੜਾ ਉਹਦੇ ਦਾ ਹੰਕਾਰ ਆ ਉਹ ਕੁੱਟ-ਕੁੱਟ ਕੇ ਭਰਿਆ ਹੈ ਉਹਨਾਂ ਦਾ ਲੇਕਿਨ ਵਕੀਲ ਜਮਾਤ ਜਿਹੜੀ ਆ ਪੰਜਾਬ ਦੇ ਵਿੱਚ ਅਸੀਂ 40 ਹਜ਼ਾਰ ਤੋਂ ਉੱਪਰ ਵਕੀਲ ਆ ਅਸੀਂ ਆਪਣੇ ਹੱਕ ਸੱਚ ਔਰ ਇਨਸਾਫ ਦੀ ਲੜਾਈ ਲਈ ਔਰ ਸਨਮਾਨ ਦੀ ਲੜਾਈ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਔਰ ਮੈਨੂੰ ਜੇ ਲੋੜ ਪਈ ਤਾਂ ਮੈਂ ਪੂਰੇ ਪੰਜਾਬ ਦੀ ਕਾਲ ਦਵਾਂਗਾ ਔਰ ਇਸ ਇਸ ਲਾਪਰਵਾਹ ਹੰਕਾਰੀ ਅਫਸਰ ਕਰਕੇ ਪੰਜਾਬ ਸਰਕਾਰ ਦੀ ਮੇਜ਼ ਖਰਾਬ ਹੋ ਰਹੀ ਹੈ ਲੋਕਾਂ ਦੀ ਨਜ਼ਰ ਦੇ ਵਿੱਚ ਇਸ ਕਰਕੇ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਸ ਮੁੱਦੇ ਨੂੰ ਜਲਦੋ ਜਲ ਹੱਲ ਕੀਤਾ ਜਾਵੇ ਦੂਜਾ ਮੁੱਦਾ ਸਾਡਾ ਹੈਗਾ ਸੁਨਾਮ ਦੇ ਸਾਡੇ ਵਕੀਲ ਸਾਹਿਬ ਦੇ ਉੱਪਰ ਅਟੈਕ ਹੋਇਆ ਔਰ ਉਹਨਾਂ ਦਾ ਜਾਨਲੇਵਾ ਹਮਲਾ ਹੋਇਆ ਔਰ ਇਹ ਨਿੱਚ ਦੀਆਂ ਗੱਲਾਂ ਆ ਰੋਜ਼ ਕਰੀਏ ਉੱਧਰ ਅੱਜਕੱਲ੍ਹ ਦੇਖੋ ਹਾਲਾਤ ਇਦਾਂ ਦੇ ਆ ਸਿਵਲ ਹਸ ਕਚੀਰੀ ਦੇ ਵਿੱਚ ਵਕੀਲ ਸੁਰੱਖਿਅਤ ਨਹੀਂ ਹੈਗੇ ਤਾਂ ਆਮ ਲੋਕ ਕਿੱਥੋਂ ਸੁਰੱਖਿਅਤ ਹੋਣਗੇ ਤੋਂ ਇਸ ਕਰਕੇ ਸਰਕਾਰ ਕੋਲ ਸਾਡੀ ਇਹ ਵੀ ਮੰਗ ਹੈਗੀ ਆ ਕਿ ਜਦੋਂ ਐਡਵੋਕੇਟ ਪ੍ਰੋਟੈਕਸ਼ਨ ਐਕਟ ਹੈਗਾ ਉਹਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ ਤਾਂ ਕਿ ਅਸੀਂ ਇੱਕ ਸੁਖਾਵੇ ਮਾਹੌਲ ਦੇ ਵਿੱਚ ਵਕੀਲ ਲੋਕਾਂ ਦੇ ਹੱਕਾਂ ਲਈ ਉਹਨਾਂ ਨੂੰ ਨਿਆਂ ਦਿਲਾਉਣ ਦੇ ਲਈ ਆਪਣੀ ਸੰਜੀਦਗੀ ਨਾਲ ਔਰ ਸ਼ਾਂਤੀ ਨਾਲ ਕੰਮ ਕਰ ਸਕਣ ਜਿੱਦਾਂ ਐਸ.ਐਮ ਵਾਲੀ ਜਿਹੜੀ ਗਲਵਾਤ ਨਹੀਂ ਚੱਜਦੀ ਜਿੱਤੇ ਅਸੀਂ ਹੱਲੇ ਸੋਮਵਾਰ ਤੱਕ ਦੇਖਾਂਗੇ ਇੱਕ ਦਿਨ ਹੋਰ ਦੇਖਾਂਗੇ ਅਸੀਂ ਫਿਰ ਉਸ ਤੋਂ ਬਾਅਦ ਅਗਲਾ ਜਿਹੜਾ ਸਾਡਾ ਹੈਗਾ ਆ ਜੇ ਸਾਨੂੰ ਲੋੜ ਪਈ ਡੀਸੀ ਦਫਤਰ ਦੇ ਸਾਹਮਣੇ ਅਸੀਂ ਲਗਾਤਾਰ ਧਰਨਾ ਲਾਵਾਂਗੇ ਟੈਂਟ ਲਾ ਕੇ ਜਦੋਂ ਤੱਕ ਕਿ ਉਹ ਐਸਡੀਐਮ ਸਾਹਿਬ ਜਿਹੜੇ ਹੈਗੇ ਆਪਣੀ ਗਲਤੀ ਨਹੀਂ ਮੰਨਦੇ ਔਰ ਅਸੀਂ ਪੂਰੇ ਪੰਜਾਬ ਦੇ ਵਕੀਲਾਂ ਦੇ ਨਾਲ ਰਸਤਾ ਕਰ ਰਹੇ ਹਾਂ ਬਾਰ ਕਾਉਂਸਲ ਆਪਣੀ ਪੰਜਾਬ ਹਾਈ ਕੋਰਟ ਨਾਲ ਰਸਤਾ ਕਾਇਮ ਕੀਤਾ ਔਰ ਮਾਨਯੋਗ ਚੇਅਰਮੈਨ ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ ਅਸੀਂ ਇਸ ਮੁੱਦੇ ਨੂੰ ਦੇਖ ਰਹੇ ਹਾਂ ਔਰ ਜੇ ਲੋੜ ਪਈ ਕਿਸੇ ਵੀ ਤਰ੍ਹਾਂ ਦੇ ਲੋਕਤੰਤਰੀ ਢੰਗ ਦੇ ਨਾਲ ਕੋਈ ਵੀ ਕਰਨਾ ਪ੍ਰਦਰਸ਼ਨ ਵਿਰੋਧ ਜਾਂ ਹੜਤਾਲ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ ਨਹੀਂ ਮਾਫੀ ਮੁੱਦਾ ਇਹਦਾ ਕੀ ਉਹਨੂੰ ਮਾਫੀ ਨਹੀਂ ਚੱਲਦਾ ਮਾਫੀ ਮੁੱਦਾ ਨਹੀਂ ਹੈਗਾ ਦੇਖੋ ਬੁੱਦਾ ਇਹ ਹੈਗਾ ਜੇ ਇੱਕ ਥੇਰ ਦੇ ਉੱਪਰ ਬੈਠਾ ਅਫਸਰ ਜਿਹਦੇ ਤੋਂ ਲੋਕ ਇਸ ਉਮੀਦ ਨਾਲ ਜਾਂਦੇ ਆ ਕਿ ਉਹ ਲੋਕਾਂ ਨੂੰ ਨਿਆਂ ਔਰ ਹੱਕ ਪ੍ਰਾਪਤੀ ਦੇ ਵਿੱਚ ਉਹ ਸਹਿਯੋਗ ਕਰੇਗਾ ਉਹਨਾਂ ਦੇ ਹੱਕਾਂ ਦੀ ਰਾਖੀ ਕਰੇਗਾ ਜੇ ਉਹ ਅਫਸਰ ਹੰਕਾਰੀ ਸੁਭਾਅ ਦਾ ਹੈਗਾ ਉਹਨੂੰ ਆਪਣੇ ਅਹੁਦੇ ਦਾ ਹੰਕਾਰ ਜਾਦਾ ਲੋਕਾਂ ਦੀ ਉਹ ਸੇਵਾ ਨਹੀਂ ਕਰ ਸਕਦਾ ਐਹੋ ਜਿਹਾ ਅਫਸਰ ਸਾਨੂੰ ਨਹੀਂ ਚਾਹੀਦੇ ਹੈ ਜੀ ਇਹਨਾਂ ਨੂੰ ਬਦਲ ਦੇਣਾ ਚਾਹੀਦਾ ਮੈਂ ਕਹਿੰਦਾ ਬਦਲਿਆ ਜਾਵੇ ਬਦਰਾਣੀਆਂ ਨੂੰ ਇਹੋ ਗੇਸੇ ਐਸੀ ਜਗ੍ਹਾ ਤੇ ਲਾਇਆ ਜਾਵੇ ਜਿੱਥੇ ਮੇਰੀ ਪਬਲਿਕ ਡੀਲਿੰਗ ਨਾ ਹੋਵੇ ਫਾਈਲਾਂ ਦੇ ਵਿੱਚ ਬੈਠੇ ਰਹਿਣ ਬਸ ਐਡਾ ਨੇ ਅਫਸਰ ਦੀ ਸਹੀ ਜਗ੍ਹਾ ਉਹੀ ਹੁੰਦੀ ਹੈ